ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ YouTube channel ਤੇ, ਜਿਹਦਾ ਨਾਮ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਹੈਗੀ ਨਹੀਂ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਹੂੰ ਇਹ ਜ਼ਿਆਦਾ ਫੁਕਰੀ ਹੋ ਗਈ, ਦੱਸਣਾ ਤਾਂ ਪੈਂਦਾ ਭਰਾਵਾ, ਤੁਹਾਡੇ ਕਰਕੇ ਹੀ ਆ, ਠੀਕ ਨਹੀਂ? ਤੇ ਅੱਜ ਅਸੀਂ ਗੱਲ ਕਰਾਂਗੇ C M Bhagwant Mann, C M Bhagwant Mann ji, respected Chief Minister of Punjab, ਜਿਹੜੇ ਆ ਜਿਨ੍ਹਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ, ਪਲੱਸ ਜਿਹਨਾਂ ਨੇ ਦੱਸਿਆ ਕਿ ਉਹਨਾਂ ਨੇ ਬਾਰਾਂ ਦੂਣਾ ਚੌਵੀ, ਬਾਰਾਂ ਤੀਹ ਛੱਤੀ, ਛੱਤੀ ਮਹੀਨਿਆਂ 'ਚ ਪਚਵੰਜਾ ਹਜ਼ਾਰ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਨੇ ਪੰਜਾਬ ਵਿੱਚ, ਠੀਕ ਹੈ ਜੀ। ਤੇ ਸਮਝ ਲਓ ਤੁਸੀਂ ਪਚਵੰਜਾ ਹਜ਼ਾਰ ਬੰਦਿਆਂ ਨੂੰ ਜੋ ਨੌਕਰੀ ਦਿੱਤੀ ਤੇ ਇੱਕ ਘਰ 'ਚ ਚਾਰ ਬੰਦੇ ਵੀ ਹੋਏ ਤੇ ਪਚਵੰਜਾ ਹਜ਼ਾਰ ਇੰਟੂ ਇੱਕ, ਉਹੀ ਦੋ ਲੱਖ ਬੰਦੇ ਦਾ ਮਤਲਬ ਰੋਜ਼ਗਾਰ। ਮਤਲਬ ਇੱਕ ਟੱਬਰ 'ਚ ਚਾਰ ਬੰਦੇ ਵੀ ਹੋਏ ਤਾਂ ਦੋ ਲੱਖ ਬੰਦਿਆਂ ਨੂੰ ਰੋਟੀ ਪੱਕਦੀ ਹੋ ਗਈ ਇੱਕ ਤਰ੍ਹਾਂ ਦੇਖਿਆ ਜਾਵੇ ਤਾਂ। ਤੇ ਇਵੈਂਟ 'ਚ ਉਹਨਾਂ ਨੇ ਦੱਸਿਆ ਕਿ ਸੱਤ ਸੌ ਤੋਂ ਜ਼ਿਆਦਾ ਨਵੇਂ ਰਿਕਰੂਟਡ ਮਤਲਬ ਟੀਚਰਾਂ ਦੀ ਭਰਤੀ ਕੀਤੀ ਗਈ ਆ, ਠੀਕ ਆ। ਫੁੱਲ ਪ੍ਰੂਫ ਪਚਵੰਜਾ ਹਜ਼ਾਰ ਅਨਾਉਂਸਮੈਂਟਸ ਮਤਲਬ ਹੋਈਆਂ ਆ। ਇਹ ਸਾਰਾ ਕੁਝ ਉਹਨਾਂ ਨੇ ਦੱਸਿਆ ਇਸ ਇਹਦੇ ਵਿੱਚ, ਠੀਕ ਆ। ਤੇ ਮੈਂ ਪੂਰਾ ਦੱਸ ਦਿੰਦਾ ਤੁਹਾਨੂੰ, ਥੋੜ੍ਹਾ ਐਕਸਪਲੇਨ ਕਰ ਦਿੰਦਾ। ਉਹਨਾਂ ਨੇ ਨਾ ਆਪਣੇ ਟਿਊਜ਼ਡੇ ਨੂੰ ਕਿਹਾ ਸੀਗਾ ਕਿ ਛੱਤੀਆਂ ਮਹੀਨਿਆਂ 'ਚ ਅਸੀਂ ਪਚਵੰਜਾ ਹਜ਼ਾਰ ਉਹ ਦਿੱਤੀਆਂ, ਨੌਕਰੀਆਂ ਦਿੱਤੀਆਂ, ਜਿਨ੍ਹਾਂ ਵਿੱਚੋਂ ਸੱਤ ਸੌ ਨਵੇਂ ਟੀਚਰਸ ਰਿਕਰੂਟ ਕੀਤੇ ਆ ਅਤੇ ਉਹਨਾਂ ਨੂੰ ਕੰਗਰੈਚੂਲੇਟ ਕੀਤਾ ਗਿਆ ਆ, ਠੀਕ ਹੈ। ਅਤੇ ਦਿੱਤੇ ਜਿਹੜੀ ਗੌਰਮੈਂਟ ਜੋਬ ਦਿੱਤੀਆਂ ਗਈਆਂ, ਉਹ ਮੈਰਿਟ ਦੇ ਬੇਸ 'ਤੇ ਦਿੱਤੀਆਂ ਗਈਆਂ ਆ, ਠੀਕ ਹੈ ਜੀ। ਅਤੇ ਫੁੱਲ ਪ੍ਰੂਫ ਮੈਕਨੀਜ਼ਮ ਅਡੋਪਟ ਕੀਤਾ ਗਿਆ ਇਹਦੇ ਵਿੱਚ। ਇਹ ਐਜੂਕੇਸ਼ਨ ਲਈ ਇੱਕ ਬਹੁਤ ਵਧੀਆ ਰੈਵੂਲੂਸ਼ਨ ਬਣ ਕੇ ਸਾਬਿਤ ਹੋਏਗਾ। ਅਤੇ ਬਾਕੀ ਜਿਹੜੇ ਟੀਚਰਸ ਆ, ਉਹਨਾਂ ਨੂੰ ਇੰਟਰਨੈਸ਼ਨਲ ਇੰਸਟੀਟਿਊਸ਼ਨਸ ਵਿੱਚ ਭੇਜਿਆ ਜਾ ਰਿਹਾ ਸਿੱਖਣ ਲਈ, ਕਿਉਂਕਿ ਜਿੰਨਾ ਉਹ ਸਿੱਖੂਗੇ ਅੱਗੇ ਤਾਂ ਹੀ ਉਨਾ ਸਿਖਾਊਗੇ ਲੋਕਾਂ ਨੂੰ, ਹੈ ਨਾ? ਇਸ ਚੀਜ਼ ਇਹ ਚੀਜ਼ ਆ। ਫਿਲਹਾਲ ਤਾਂ ਇਹੀ ਉਹ ਚੀਜ਼ਾਂ ਆ ਜਿਹੜੀਆਂ ਉਹ ਦੱਸ ਰਹੇ ਨੇ, ਠੀਕ ਹੈ ਜੀ। ਅਤੇ ਬਾਕੀ ਤਾਂ ਕੀ ਹੈ ਜੀ, ਉਹ ਕਹਿੰਦੇ ਕਿ ਅਸੀਂ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣਾ। ਦੇਖਦੇ ਹਾਂ ਪੰਜਾਬ ਹੁਣ ਰੰਗਲਾ ਪੰਜਾਬ। ਵੈਸੇ ਤਾਂ ਦੇਖਣਾ ਕੀ ਹੈ ਯਾਰ, ਕਰਦੀ ਹੈ ਸਰਕਾਰ ਕੰਮ, ਠੀਕ ਹੈ। ਕੋਈ ਵੀ ਬੰਦਾ ਹੋਵੇ, ਕੋਈ ਚਾਹੁੰਦਾ ਕਿ ਜੇ ਮੰਨ ਲਓ ਤੁਸੀਂ ਸੀ ਐਮ ਹੋਵੋ, ਤੁਸੀਂ ਇਹ ਥੋੜ੍ਹਾ ਨਾ ਚਾਹੋਗੇ ਕਿ ਤੁਹਾਡੀ ਰੈਪੂਟੇਸ਼ਨ ਖਰਾਬ ਹੋਵੇ ਤੇ ਤੁਸੀਂ ਦੁਬਾਰਾ ਸੀ ਐਮ ਨਾ ਬਣੋ। ਹਰੇਕ ਬੰਦਾ ਆਪਣੇ ਲੈਵਲ 'ਤੇ ਕੰਮ ਕਰਦਾ, ਠੀਕ ਹੈ। ਅਤੇ ਕਈਆਂ ਦੀ ਕਿਸਮਤ ਸਾਥ ਦਿੰਦੀ, ਕਈਆਂ ਦੀ ਕਿਸਮਤ ਨਹੀਂ ਸਾਥ ਦਿੰਦੀ, ਠੀਕ ਹੈ। ਬਟ ਮਾੜਾ ਕੋਈ ਨਹੀਂ ਹੁੰਦਾ, ਬੰਦੇ ਦਾ ਟਾਈਮ ਮਾੜਾ ਹੁੰਦਾ। ਇਸ ਕਰਕੇ ਹਮੇਸ਼ਾ ਲਾਈਫ 'ਚ ਜਿੱਦਾਂ ਦਾ ਵੀ ਟਾਈਮ ਮਾੜਾ ਚੰਗਾ ਹੰਢਾ ਲਓ। ਅਤੇ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ, ਉਦੋਂ ਤੱਕ ਧੰਨਵਾਦ ਤੁਹਾਡਾ ਸਾਰਿਆਂ ਦਾ, ਠੀਕ ਹੈ ਜੀ।